ਇਹ ਆ ਗਈ ਜੀ ਸਰਵਣ, ਸਰਵਣ ਐਗਰੋ ਸੰਗਰੀ ਆ।
ਸਾਰਾ ਪ੍ਰੈਸ਼ਰ ਆ, ਪ੍ਰੈਸ਼ਰ ਆ ਸਾਰਾ।
ਹੈਂ? ਹਾਂ, ਕਿਆ ਕਹਿ ਦੀਆਂ ਇਹ? ਹੈਂ?
ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਪਿੱਛੇ।
ਸਤਾਰਾਂ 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 ਦੀਆਂ ਬਈ ਇਹ। ਇੱਧਰ ਆ ਗਈਆਂ ਇਹ ਆਪਣੀਆਂ ਆਮ ਹੈਰੋਂ ਦੇਖੋ। ਅੱਠ, ਇਹ ਅੱਠ ਅੱਠ ਦਾ ਸੈੱਟ ਹੈ। ਸੋਲਾਂ ਹੋ ਗਈਆਂ ਡਿਸਕਾਂ ਇਹਦੇ ਚ। ਤੇ ਇਹ ਹੋ ਗਈਆਂ ਦੋ, ਚਾਰ, ਛੇ, ਅੱਠ, ਦਸ, ਇਹ ਦਸ ਦਸ ਦਾ ਸੈੱਟ ਹੋ ਗਿਆ। ਸਰਵਣ ਐਗਰੋਵਿਜ਼ਨ ਇੱਕ ਲੱਖ ਸੱਠ ਹਜ਼ਾਰ, ਤਿੰਨ ਹਜ਼ਾਰ ਡਿਸਕਾਊਂਟ ਹੈ ਵੀਰ, ਇੱਕ ਲੱਖ ਸਤਵੰਜਾ ਹਜ਼ਾਰ। ਇਹ ਇੱਧਰ ਇਹਨਾਂ ਦਾ ਜਿੰਦਰਾ ਆ ਗਿਆ ਜੀ, ਵੱਟਾਂ ਪਾਉਣ ਵਾਲਾ। ਇਹਦਾ ਕਿਆ ਰੇਟ ਹੈ? ਇਹ ਆ ਗਿਆ ਮਾਡਲ ਇਹਨਾਂ ਦਾ।
ਸੇਮ ਹੀ ਹੈ।
ਇਹਦਾ ਰੇਟ ਹੈਗਾ ਜੀ ਪੈਂਤੀ ਹਜ਼ਾਰ ਰੁਪਈਆ। ਸਰਵਣ ਐਗਰੋ ਵਿਜ਼ਨ ਪੈਂਤੀ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਆ, ਪੰਦਰਾਂ ਸੌ ਡਿਸਕਾਊਂਟ ਹੈ। ਇਹ ਆ ਗਿਆ ਆਪਣਾ ਇੱਕ ਲੱਤ ਵਾਲਾ, ਇਹ ਵੀ ਸਤਾਰਾਂ ਹਜ਼ਾਰ ਰੁਪਈਏ ਦਾ ਬਾਈ। ਇਹ 'ਤੇ ਵੀ ਪੰਦਰਾਂ ਸੌ ਡਿਸਕਾਊਂਟ ਹੈ। ਇਹ ਆ ਗਏ ਤੋਤੇ ਹਲ, ਤੋਤੇ ਹਲ ਹੈਗੇ ਪੰਤਾਲੀ ਹਜ਼ਾਰ ਦੇ। ਤਿੰਨ, ਚਾਰ, ਇਹ ਸੱਤ ਵਾਲਾ, ਸੱਤਾਂ ਵਾਲਾ ਹੈ ਬਾਈ ਤੋਤੇ ਹਲ। ਇਹ ਆ ਗਿਆ ਇੱਧਰ ਪਲਾਉ ਤਿੰਨ ਤਿੰਨ ਵਾਲਾ। ਕਿਆ ਰੇਟ ਹੈ ਇਹਦਾ? ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਬਾਈ। ਇੱਕ ਲੱਖ ਪਚਵੰਜਾ ਹਜ਼ਾਰ। ਇਹ ਆ ਗਏ ਆਪਣਾ ਟਿੱਲਰ, ਇਹ ਪੈਂਤੀ ਹਜ਼ਾਰ ਰੁਪਈਆ। ਇਹ ਸਿੰਪਲ ਹੈ। ਇੱਧਰ ਇਹ ਆ ਗਏ ਇਹਨਾਂ ਦਾ ਮਾਡਲ, ਅਲੱਗ-ਅਲੱਗ ਮਾਡਲ ਹੈ ਬਈ ਖੜਾਏ ਵੇ। ਇਹ ਅਠੱਤੀ ਹਜ਼ਾਰ ਪੰਜ ਸੌ, ਹਜ਼ਾਰ ਰੁਪਈਆ ਡਿਸਕਾਊਂਟ ਹੈ ਇਹਦੇ 'ਚ।
ਇਹ ਗਿਆਰਾਂ ਗਿਆਰਾਂ ਦੇ ਆ।
ਉਹ ਵੀ ਪਿਆ, ਮੈਂ ਉਹਦੇ ਤੇ ਉਹਦੀ ਗੱਲ ਕਰਾਂ।
ਉਹ ਨਹੀਂ ਨਹੀਂ ਨਹੀਂ, ਹੈਵੀ ਮਾਡਲ
ਮੈਨੂੰ ਦੱਸੋ ਇਹਦੇ ਵਿੱਚ ਫਰਕ ਕੀ ਹੈ, ਦੱਸੋ।
ਇਹ ਸੱਤ ਛੇ ਤੇਰਾਂ ਦੇ ਆ ਬਾਈ।
ਮਾਡਲ ਤੁਹਾਨੂੰ ਦਿਸ ਨਹੀਂ ਰਿਹਾ, ਫਰਕ ਕਿਉਂ ਨਹੀਂ? ਉਹਦੇ ਮਾਲ, ਇਹਦੇ ਤੇ ਮਾਲ ਵਧੀਆ ਲੱਗਾ ਹੈ।
ਇਹ ਸੰਤਾਲੀ ਹਜ਼ਾਰ ਪੰਜ ਸੌ।
ਕਿਹੜੇ ਤੇ?
ਟੋਪ ਮਾਡਲ, ਜਿਹੜਾ ਟੋਪ ਮਾਡਲ ਤੁਹਾਡਾ।
ਨਹੀਂ ਨਹੀਂ, ਫਰਕ ਕੀ ਹੈ ਮੈਨੂੰ ਦੋਨਾਂ ਦੇ ਤੁਸੀਂ ਫਰਕ ਦੱਸੋ।
ਫਰਕ ਤੇ ਤੂੰ ਮੇਰੀ ਗੱਲ ਸੁਣ, ਟੋਪ ਮਾਡਲ ਲੈਣਾ।
ਨਹੀਂ ਨਹੀਂ, ਮੈਂ ਤੁਸੀਂ ਕਹਿੰਦੇ ਸਾਨੂੰ ਪਤਾ ਹੈ ਉਹਨਾਂ ਦੇ ਆਹ ਟਾਈਮ ਲੱਗੇ ਉਹਨਾਂ ਦੋਨਾਂ ਦਾ, ਮੈਨੂੰ ਹਾਲਾਂ ਦਾ ਫਰਕ ਦੱਸੋ, ਆਹ ਕੀ ਫਰਕ ਹੈ ਉਹਨਾਂ ਦੋਨਾਂ ਉਹ ਉਹ- ਉਹਦਾ ਫਿਰ ਉਹੀ ਤਾਂ ਫਰਕ ਹੈ ਨਾ।
ਹੂੰ
ਉਹ ਆਹੀ ਦਿੰਦੇ ਆ ਜਿਹੜਾ ਤੁਹਾਨੂੰ ਉਹ ਕਹਿੰਦੇ ਨਾ ਸਾਡੇ ਆਹੀ ਦਿੰਦੇ ਆ।
ਕਿਹੜਾ ਕੀ ਫਰਕ? ਚੱਲ ਤੂੰ ਦੱਸ ਕੀ ਫਰਕ ਹੈ।
ਤੁਸੀਂ ਦੱਸੋ ਨਾ, ਤੁਹਾਨੂੰ ਦੇਖ ਕੇ ਪਤਾ ਨਹੀਂ ਨਾ ਲੱਗਦਾ, ਉਹਨਾਂ ਦਾ ਵੀ ਨਹੀਂ ਪਤਾ ਲੱਗਦਾ।
ਚੱਲ ਤੂੰ ਦੱਸੇਗਾ ਫਿਰ ਤਾਂ ਹੀ ਆ।
ਇਹਦੀ ਆਹ ਚੀਜ਼ ਪਤਲੀ ਲੱਗੀ, ਆਹ ਚੀਜ਼ ਪਤਲੀ ਲੱਗੀ।
ਕਿਹੜੀ?
ਗੇਜ ਦਾ ਫਰਕ ਹੈ, ਐਂਗਲ ਦਾ ਗੇਜ ਦਾ ਫਰਕ ਹੋਊਗਾ,
ਆਹ ਇਹਦਾ ਫਰਕ ਹੈ ਜੀ, ਇਹਦਾ ਫਰਕ ਹੈ।
ਨਹੀਂ ਯਾਰ, ਤੇਰਾ ਇੱਕ ਮਿੰਟ ਦੇਖ ਲੈਨੇ ਹੁਣ,
ਇਹਦੀ ਗੇਜ ਦਾ ਫਰਕ ਹੋਊਗਾ।
ਫੋਟੋਆਂ ਤੇ ਨਹੀਂ ਪਤਾ ਲੱਗਦਾ ਹੁੰਦਾ ਜੀ ਕਦੇ ਵਾਸਤੇ, ਤੁਹਾਨੂੰ ਦੇਖ ਕੇ ਨਹੀਂ ਪਤਾ ਲੱਗਿਆ ਨਾ।
ਇੱਕ ਮਿੰਟ।
ਹੁਣ ਆਹ ਦੇਖੋ,
ਇਹਦੀ ਮੋਟੀ ਆ, ਇਹ ਮੋਟੀ ਹੈ ਭਾਜੀ,
ਆਏਂ ਬਰਾਬਰ ਦੇਖ ਕੇ ਪਤਾ ਲੱਗਦਾ ਹੁੰਦਾ ਕਦੇ ਵਾਸਤੇ, ਫੋਟੋ ਤੇ ਨਹੀਂ ਪਤਾ ਲੱਗਦਾ ਹੁੰਦਾ।
ਇਹ ਮੋਟੀ ਹੈ। ਹੈਂ
ਆਹ ਫਰਕ ਹੈ ਜੀ। ਉਹ ਅਗਲਾ ਉਸ ਹਲਾਂ ਚ ਲਾ ਕੇ ਦੇ ਦੇ, ਉਦੋਂ ਵੀ ਪਤਲੇ ਲਾ ਕੇ ਦੇ ਦੇ।
ਇਹ ਮੋਟੀ ਹੈ, ਉਹਦੇ ਨਾਲੋਂ ਵੀ ਮੋਟੀ ਲੱਗਦੀ ਮੈਨੂੰ ਉਹਦੇ ਵਾਲੀ।
ਆਹ ਸਾਰਿਆਂ ਦੀ ਇੱਕੋ ਜਿਹੀ ਹੈ ਜੀ।
ਪਤਾ ਕੀ, ਜਿਹੜਾ ਤੁਹਾਡੇ ਸੰਦ ਦੇ ਨਾਲ ਤੇ ਸਾਡੇ ਲੋਕਲ ਫੁੱਲ ਟੋਪ ਮਾਡਲ ਪਏ ਨੇ ਯਾਰ।
ਅੱਛਾ,
ਇਹਨਾਂ ਦਾ ਤੁਹਾਨੂੰ ਪਤਾ ਹੈਗਾ ਟੋਪ ਮਾਡਲ ਕਿਹੜਾ ਤੁਹਾਡਾ?
ਟੌਪ ਮਾਡਲ ਆਈ ਹੈ ਜੀ, ਇਹਦੀ ਪਾਈਪ ਲੱਗ ਜੂਗੀ, ਟੌਪ ਹੋ ਜੂ ਇਹ।
ਫਿਰ ਟੋਪ ਮਾਡਲ, ਟੋਪ ਮਾਡਲ ਪੈਪ ਵਾਲਾ ਮਿਲਦਾ ਆਪਾਂ ਨੂੰ।
ਹਾਂ, ਇਹਦੀ ਪਾਈਪ ਲੱਗ ਜੂ ਟੌਪ। ਅੰਕਲ ਜੀ, ਉਹ ਉਹਨੇ ਹਲ ਉਹ ਲੱਗੇ ਹੋਣਗੇ ਨਾ, ਹਲ ਉਹ ਲੱਗੇ ਹੋਣਗੇ।
ਕਿਹੜੇ ਹਾਲ? ਨਹੀਂ ਯਾਰ, ਟੋਪ ਮਾਡਲ ਤੇ ਕਿਉਂ ਨਾ ਸੰਦ ਉਹਨਾਂ ਕੋਲ ਮਾਲ ਪਤਾ ਕਿੰਨਾ ਪਿਆ ਹੈ?
ਲੈ ਅੰਕਲ ਲਾ,
ਤੁਹਾਡੇ
ਉਹ ਮੇਰੇ ਕੋਲ
ਕਿੰਨਾ
ਡਿਸਟ੍ਰੀਬਿਊਟਰ ਨੇ ਸੰਦ ਨੇ ਸਾਡੇ ਲੋਕਲ ਹਰਿਆਣੇ 'ਚ।
ਮੇਰੇ ਕੋਲ ਕਿੰਨਾ ਹੀ ਪਿਆ ਹੋਵੇ, ਆਹ ਟੈਨ ਨਹੀਂ ਲੱਗੀ ਉਹਨਾਂ ਨੂੰ।
ਕਿੱਥੇ ਜੀ?
ਉਹ ਯਾਰ ਤੁਸੀਂ ਬਣਾ ਕੇ ਘੱਲਦੇ ਹੋ ਉੱਥੇ ਟੋਪ ਮਾਡਲ
ਮੈਂ ਤਾਂ ਹੀ ਕਹਿੰਦਾ ਨਾ,
ਹਰਿਆਣੇ ਚ ਕਿੱਥੇ?
ਸੰਦ।
ਅੱਛਾ, ਸੰਦ।
ਅਸੀਂ ਬਣਾ ਕੇ ਘੱਲਦੇ ਨਾ, ਮੈਂ ਤਾਂ ਹੀ ਕਹਿੰਦਾ ਜੀ ਉਹਨਾਂ ਦੇ ਆਹ ਅੰਕਲ ਦੀ ਗੱਲ ਛੱਡ ਦੇ, ਤੁਹਾਨੂੰ ਦੇਖ ਕੇ ਨਹੀਂ ਪਤਾ ਲੱਗਿਆ ਸੀਗਾ ਵੀ ਆਹ ਲੱਗਿਆ।
ਉਹ ਨਹੀਂ ਨਹੀਂ।
ਮੈਂ ਤੁਹਾਨੂੰ ਕਿਹਾ ਨਾ।
ਇਹ ਆ ਗਏ ਬਈ ਟਾਇਰਾਂ ਵਾਲੇ, ਜੈਕ ਵਾਲੇ। ਦੇਖੋ ਅੱਠ ਕਿਆ ਹੈ ਇਹ, ਬਹੁਤ ਭਾਰੀ ਆ ਬਈ, ਸੰਗਰੀ ਆ।
ਮੁਬਾਰਕਬਾਦ ਮੇਰੇ ਭਰਾਵਾਂ ਨੂੰ ਜਿਹੜੇ ਭਦੌੜ ਵਾਲੇ ਇਹਨਾਂ ਖੇੜਿਆ ਖੇੜਾ ਰੌਣਕ ਮੇਲਾ ਜਿਹਨਾਂ ਦੇ ਬੈਠ ਬੈਠੇ ਹੈ।
ਕੀ ਆਉਣ ਵਾਲੀ ਆ। ਇਹ ਦੇਖੋ ਬਈ, ਸਭ ਤੋਂ ਬੜਾ ਮਾਡਲ ਇਨਕਾ ਐਗਰੀਜ਼ੋਨ ਦਾ, ਦੋ ਚਾਰ ਛੇ
ਹਾਂ, ਐਨੇ ਪਿਆਰੇ ਇਹ ਭਰਾ ਦੇ ਉਦਮ ਸਦਕਾ ਕਿੰਨੇ ਕਿਸਾਨਾਂ ਦੀ ਕਿੱਟ ਪੈਦਾ ਹੋ ਗਈ ਹੈ। ਸੁਪਰ ਸੀਡਰ ਲੈਣ ਦੇ ਲਈ ਜਿਹੜੇ ਤਿੰਨ ਸੌ ਅਠਾਰਾਂ ਦੇ ਅੰਕੜੇ ਨੂੰ ਲਗਾਤਾਰ ਆਪਾਂ ਅੱਗੇ ਵਧਦੇ ਵਧਦੇ ਸਾਢੇ ਤਿੰਨ ਸੌ ਥੋੜੇ ਮਿੰਟਾਂ ਦੇ ਅੰਦਰ ਅੰਦਰ ਹੀ ਆਪਾਂ ਸਾਢੇ ਤਿੰਨ ਸੌ ਦੇ ਅੰਕੜੇ ਤੇ ਪਾਰ ਕਰਕੇ ਚਾਰ ਸੌ ਦੇ ਕੋਲ ਰੱਖਿਆ ਹੈ।
ਸਤਾਰਾਂ ਟਨ ਵਾਲਾ ਬਈ ਉਹ ਕੈਪਟਨ ਦੋ ਹਜ਼ਾਰ ਚੌਵੀ। ਸ਼ੌਕਰ ਦੇਖੋ, ਇਹਨਾਂ ਸ਼ੌਕਰ ਮੋਟੇ ਸ਼ੌਕਰ ਪਾਏ ਵੇ ਆ ਇਹਦੇ ਚ, ਬੜੇ ਸਪਰਿੰਗ ਦੇਖੋ, ਸਪਰਿੰਗ
ਚਾਰ ਸੌ ਨਹੀਂ, ਪੰਜ ਸੌ, ਗੱਲ ਪੰਜ ਸੌ ਦੇ ਬਣਨੀ ਹੈ।
ਉੱਧਰ ਛੋਟਾ ਖੜਿਆ ਇਹਦੇ ਨਾਲੋਂ, ਵਿੱਚ ਸਪਰਿੰਗ ਆ ਲਾਏ ਵੇ। ਇਹ ਪੰਦਰਾਂ ਟਨ ਵਾਲਾ ਏ, ਇਹ ਦਸ ਫੁੱਟ ਹੈ ਨਾ? ਹੈਂ, ਸਾਈਡ 'ਚ ਗੇਅਰ ਲਾਇਆ ਵਾ ਦੇਖੋ। ਇੱਧਰ ਰੂਟਾਵੇਟਰ ਆ ਗਿਆ ਛੋਟਾ।
ਬੈਠੋ ਜੀ, ਸਜੋ ਵੀਰ ਜੀ, ਸਜੋ। ਤੁਹਾਡੀ ਸ਼ੋਭਾ ਉਹਨਾਂ ਦੇ ਨਾਲ ਸਜੋ ਭਰਾ ਜੀ, ਇੱਧਰ ਆ ਜਾਓ, ਕੁਰਸੀਆਂ ਲੈ ਲਓ।
ਇਹ ਕਿਆ ਲਾਇਆ ਬਈ ਚੈੱਕ
ਤੁਸੀਂ ਸਾਰੇ ਰੌਣਕ ਮੇਲੇ ਦਾ ਆਨੰਦ ਲੈ ਕੇ ਆਏ ਹੋ ਤੇ ਐਂਟਰੀ ਜ਼ੋਨ ਨੂੰ ਪਸੰਦ ਕੀਤਾ ਹੈ।
ਵੀ ਜੋ। ਲਓ ਜੀ, ਆਪਾਂ ਆ ਗਏ ਇੱਧਰ ਲੈਂਡ ਫੋਰਸ।
ਜਿੰਨੇ ਵੀ ਕਿਸਾਨ ਵੀ ਲੈਂਡ ਫੋਰਸ ਦੇ ਮੇਲੇ ਦੇ ਨਿੱਘਾ ਜੀ ਆਇਆਂ।
ਲੈਂਡ ਫੋਰਸ ਦਾ ਆ ਗਿਆ ਬਈ ਇੱਧਰ ਇਹ ਸੁਪਰ ਸੀਡਰ। ਲੈਂਡ ਫੋਰਸ ਦਾ ਵੀ ਬਹੁਤ ਵਧੀਆ ਕੁਆਲਿਟੀ ਦਾ ਸੁਪਰ ਸੀਡਰ ਹੈ ਬਈ। ਜਿਸ ਤਰ੍ਹਾਂ ਸ਼ਕਤੀਮਾਨ ਦਾ ਨਾਮ ਰਿਹਾ ਪਹਿਲਾਂ, ਸ਼ਕਤੀਮਾਨ ਦੇ ਨਾਲ ਨਾਲ ਲੈਂਡ ਫੋਰਸ ਵੀ ਵਿੱਚ ਗਿਣਿਆ ਜਾਂਦਾ। ਇਹ ਦੇਖੋ, ਇਹਦੇ ਵਿੱਚ ਨਾਲ ਨਾਲ ਪੱਤੀਆਂ ਵੀ ਲਾਤੀਆਂ ਬਈ। ਇਹ ਦੇਖੋ ਟੈਨਾਂ ਦੇ ਗੈਲ ਗੈਲ ਤੇ ਗਾਰਾ ਗੂਰਾ ਨਾ ਚਿਪਕਾ ਪੱਤੀ ਨੂੰ, ਇਸ ਕਰਕੇ ਗੈਲ ਉਹਦੇ ਪੱਤੀਆਂ ਲਾਤੀਆਂ ਬਈ। ਦੇਖੋ, ਬਹੁਤ ਸੋਹਣਾ ਸਾਫ ਸੁਥਰਾ
ਇਹਦਾ ਲਾਉਣ ਵਾਲਾ ਦਾ ਰਿਕਾਰਡ ਬਣਾਇਆ ਨਹੀਂ,
ਹੈ ਜੀ। ਲਾਉਣ ਵਾਲਾ ਨਹੀਂ ਹੈਗਾ ਜੀ ਇਹਨੂੰ,
ਉਹ ਲੈਂਦਾ ਹੈ ਨਹੀਂ ਲੱਗਦੀਆਂ ਤਾਂ ਨਹੀਂ ਡੇਂਗੀਆਂ ਕਿਤੇ ਮੈਂ ਤਾਂ ਨਾ
ਲਾਣੇ ਵਾਲਾ ਨਹੀਂ ਹੈਗਾ। ਇਹ ਆ ਗਿਆ ਇਹਨਾਂ ਦਾ land force advance, advance plus. ਇਹਦੇ ਵਿੱਚ ਵੀ ਇਹਨਾਂ ਨੇ ਸ਼ੌਕਰ ਲਾਤੇ। ਦੇਖੋ, ਬਹੁਤ ਭਾਰੀ ਸੁਪਰ ਸੀਡਰ ਹੈ ਇਹਨਾਂ ਦਾ ਲੈਂਡ ਫੋਰਸ ਵਾਲਿਆਂ ਦਾ ਹੈ। ਦੋ ਚੌਦਾਂ ਟਨ ਵਾਲਾ ਆਏ ਨੇ। ਇੱਧਰ ਪਲੋ ਆ ਗਿਆ ਬਈ ਆ ਲੈਂਡ ਫੋਰਸ ਦਾ, ਤੇ ਇੱਧਰ ਵੈਕਿਊਮ ਵਾਲੀ ਆ ਗਈ ਇਹ। ਇੱਧਰ ਰੂਟਾਵੇਟਰ ਦਸ ਫੁੱਟਾ, ਇਹ ਵੈਕਿਊਮ ਵਾਲੀ ਹੈ। ਆ ਗਿਆ ਇਹਨਾਂ ਦਾ Holland force ਈਸ਼ਵਰ। ਇਹ ਲੱਗ ਹੋਣੇ ਵਾਲਾ ਇਹਨਾਂ ਦੇ ਹੈ, ਪਰ ਇਹਨਾਂ ਫੱਟਾ ਲਾਇਆ ਵਾ ਦੂਆ। ਉਹ ਫੱਟਾ ਠੀਕ ਹੈ ਜਿਹੜਾ ਉਮਾ ਇਹ ਹੈ ਫੱਟਾ, ਉਹ ਇਹ ਹੈ। इसका रूलर लग हो गया ना, यो रूलर लग हो गया इसका। ये फट्टा रूलर गया ला गया है नहीं है है यो। हाँ फट्टा, यो फट्टा ना रूलर गैले रहा वो ठीक है, होना फर्क। ਇੱਧਰ ਕਰਾਹ ਆ ਗਿਆ ਬਾਈ, ਉਹ ਕਰਾਹ ਚ ਟਾਇਰ ਦੇਖੋ ਕਹੇ ਜੇ ਪਾਏ ਵੇ ਐਮ ਆਰ ਐਫ ਦੇ, ਕਹੇ ਜੇ ਟਾਇਰ ਆ ਨੀ ਹੈ। ਮਲੇਰ ਕੋਟਲਾ। ਇਹ ਵੈਕਿਊਮ ਵਾਲੀ ਆ ਗਈ ਹੈ, ਵੈਕਿਊਮ ਵਾਲੀ ਹੈ ਇਹ, ਵੈਕਿਊਮ ਵਾਲੀ ਆ ਗਈ ਬਾਈ। ਫੋਟੋ ਖਿੱਚਾਂ? ਖੜੋ ਰਾ, ਪੂਰਾ ਖੜੋ ਉੱਥੇ, ਖੜ ਜਾ, ਚਲੋ ਖੜ ਜਾ। ਮੈਸਚੀਓ, ਮੈਸਚੀਓ ਆ ਗਈ ਬਈ ਇੱਧਰ। ਇਹ ਬਹੁਤ ਵਧੀਆ ਕੰਪਨੀ ਹੈ ਮੈਸਚੀਓ ਵੀ। ਹੁਣ ਆਪਾਂ ਦਿਖਾਣੇ ਤੁਹਾਨੂੰ ਮੈਸਚੀਓ ਦੇ ਸੁਪਰ ਸੀਡਰ, ਰੂਟਾਵੇਟਰ ਦੇਖੋ ਮੈਸਚੀਓ, ਹੈਪੀ ਸੀਡਰ। ਇਹ ਆ ਗਿਆ ਆਪਣਾ ਰੇਹ ਪਾ ਖੰਡਾਰਨੇ ਵਾਲਾ, ਯੂਰੀਆ, ਡਾਈ। ਇਹ ਆ ਗਿਆ ਸੁਪਰ ਸੀਡਰ ਮੈਸਚੀਓ।
I missed the rasmalai at the wedding, yeah.
ਕੈ ਫੁੱਟ ਆਇਆ
ਉਹ ਜੀ ਸਾਡੇ ਆਹ ਸੇਲਸਮੈਨ ਇੱਕ ਸੇਲਸਮੈਨ ਉਹ ਬੈਠਾ, ਉਹ ਦੱਸੂਗਾ ਤੁਹਾਨੂੰ ਉਹ ਜਿਹੜੇ ਬੈਠੇ ਆ।
ਹੈ? ਇਹ ਆ ਗਈ ਕੈਬਨ ਵਾਲੀ ਬਾਈ, ਕੇ ਐਸ ਨੌ ਸੌ ਤਰਾਨਵੇਂ ਸੌ, ਕੇ ਐਸ ਤਰਾਨਵੇਂ ਸੌ। ਬਹੁਤ ਸੋਹਣੀ ਲੱਗ ਰਹੀ ਹੈ ਦੇਖੋ ਕੈਬਨ 'ਚ। ਇਹ ਆ ਗਈ ਬਾਈ ਜਗਜੀਤ ਕੈਬਨ ਵਾਲੀ, ਦੇਖੋ ਬਹੁਤ ਸੋਹਣੀ ਮਸ਼ੀਨ ਤਿਆਰ ਕਰੀ ਹੈ ਜਗਜੀਤ ਨੇ। ਬਹੁਤ ਵਧੀਆ ਕਲਰ ਬਣਾਇਆ। ਬੂਮ ਸਪਰੇ ਵਾਲਾ ਬਾਈ,
ਕੀ ਪ੍ਰਾਈਜ਼ ਆ ਬਾਈ?
ਪਤਾ ਨਹੀਂ
ਚਲਾਵੇ, ਮੈਂ ਤਾਂ ਨਹੀਂ ਚਲਾਉਂਦਾ ਕਦੇ।
ਇਫਕੋ
ਹਾਂ, ਮੈਂ ਤਾਂ ਉਸ ਨਾਲ ਸੀਡ ਪਾਏ
ਇਫਕੋ ਕੰਪਨੀ ਦਾ ਹੈ। ਨਹੀਂ
ਕਿਹੜਾ?
ਸੀਟ ਦਾ।
ਕੈ ਲੀਟਰ ਦਾ ਟੈਂਕ ਵੀਰੇ ਦਾ?
ਦਸ ਲੀਟਰ ਦਾ ਜੀ।
ਦਸ ਲੀਟਰ।
ਤਜਰਬਾ ਕਰਿਆ ਬਈ ਦਵਾਈ ਨਾਲ?
ਇਹ ਤਾਂ ਡੇਲੀ ਕਰਦੇ ਆ,
ਦਵਾਈ ਯਾਰ ਚਲਾਈ ਜਾਂਦੇ ਅਸੀਂ ਤਾਂ ਗੰਨੇ ਤੇ ਵੀ ਚਲਾਈ ਜਾਂਦੇ ਆ।
ਕਿੰਨੇ ਰੁਪਏ ਲੈਣੇ?
ਤਿੰਨ ਸੌ ਰੁਪਏ ਏਕੜ ਜੀ।
ਇਹ ਤਾਂ ਡੇਲੀ ਚਲਾ ਰਹੇ, ਇਹ ਤਾਂ ਅੱਜ ਆਏ ਆ ਵਿਚਾਰੇ, ਇਹਨਾਂ ਦਾ ਉਹਨਾਂ ਨੂੰ ਟਾਈਮ ਹੀ ਨਹੀਂ ਹੈਗਾ।
ਅੱਛਾ।
ਇੰਨੇ ਆਰਡਰ ਨੇ ਇਹਨਾਂ ਨੂੰ।
ਚਲਾਈ ਜਾਂਦੇ ਜੀ ਡੇਲੀ।
ਆਹ ਗੱਡੀ ਰੱਖੀ ਹੈ ਪਿੱਛੇ ਦੇਖੋ, ਪੂਰੀ ਗੱਡੀ ਸੈਟਅਪ ਬਣਾਇਆ ਹੋਇਆ।
ਹਾਂ, ਸਾਰਾ ਕੁਝ ਪਿਆ ਇਹ ਕੁਛ ਕਰਦਾ ਹੈ।
ਹਾਂ ਹਾਂਜੀ,
ਹਾਂਜੀ
ਹਾਂ ਹਾਂ, ਇਹ
ਇਹਨਾਂ ਨੂੰ ਤਾਂ
ਹਾਂਜੀ, ਬਰਨਾਲੇ।
ਮੈਂ ਤਾਂ ਵੀ ਸਾਰਾ ਕੁਝ ਹੀ ਹੈ। ਤੇਰੇ ਕਿੰਨੇ ਪੈਸੇ ਭਰਾਏ ਦੇ ਬਾਈ? ਕਿੰਨੇ ਪੈਸੇ ਭਰਾਏ ਤੇਰੇ?
ਮੇਰਾ ਇੱਕ ਲੱਖ ਰੁਪਏ ਸਿਕਿਉਰਿਟੀ।
दस बीस पचास तक उठा लें। टैंकर इसका पचास तक आ रहा है मैक्स।
ਲੇਡੀਜ਼ ਕੇ ਨੌ ਪੇ ਲੈਣਾ ਤਾਂ ਪੰਜ ਕੇ ਨੌ ਪੇ।
ਕੈ ਕਿਲੋ ਦਾ ਤੋਂ ਇਹ
ਮੇਰੇ ਨੌ
दस लीटर एक किला कर
ਕਮਾਲ ਆ।
ਕਿਹੜੀ ਦਵਾਈ ਵਰਤਦੇ ਹੋ ਤਾਂ?
ਮੈਂ ਹਲੇ ਇੱਕੋ ਹੀ ਨਾਲ ਚਲਾਉਣਾ, ਜਿਹੜੀ ਮਰਜ਼ੀ ਪਾ ਲਵਾਂ, ਪਾ ਲੈਂਦੇ ਆ ਲੋਕ ਡੋਜ਼ ਵਧਾ ਕੇ।
ਅੱਛਾ, ਹਾਂ। ਕੈ ਗੱਲੇ ਕਰਦੇ ਹੋ ਇੱਕ ਸੈੱਟ ਨਾਲ?
ਇੱਕ ਸੈੱਟ ਨਾਲ ਦੋ ਤੋਂ ਢਾਈ ਕਿੱਲੇ।
ਦੋ ਤੋਂ ਢਾਈ ਕਿੱਲੇ। ਕੰਟਰੋਲ ਤੋਂ ਨਹੀਂ ਹੁੰਦਾ ਹੈਗਾ? ਹੂੰ।
ਨਹੀਂ, ਹਲੇ ਤੱਕ ਤਾਂ ਪ੍ਰੋਬਲਮ ਆਈ ਨਹੀਂ।
न्यू कर, हेलो, एक ले ले, सुक्कू का जुगाड़ कर देंगे, बैठ का लियो बग जी करा इम्मा।
ਮੈਂ ਤਾਂ ਰਿਮੋਟ ਜਿਹਾ ਵੀ ਬਦਲ ਕੇ ਆ ਗਿਆ, ਉਹ ਖਰਾਬ ਹੋ ਗਿਆ ਦਾ।
ਹੈਂ
ਪੰਜਾਹ ਕਿਲੋ तो कहो रहे ने।
ਉਹ ਦੇਖ ਜਿਹੜੇ ਜਹਾਜ਼ਾਂ ਦੇ ਮਾਡਲ ਬਣਾ ਕੇ ਵੇਚੇ ਮਿਲਟਰੀ ਵਾਲੇ ਨੂੰ,
ਸਬਸਿਡੀ
ਆਪਣਾ
ਉਸਕਾ ਕ੍ਰੈਸ਼ ਹੋ ਗਿਆ ਦਾ।
ਸ੍ਰੀ ਵਾਲਾ
कितने का?
ਹਾਂ
ਉਹ ਵੀ ਮੇਰੇ ਨਾਲ ਹੀ ਟ੍ਰੇਨਿੰਗ ਕਰਕੇ ਆਇਆ।
ਹਾਂ ਹਾਂ, ਫਿਰ ਉਹ ਮੁੰਡਾ ਵੀ ਤੇਰੇ ਨਾਲ ਹੀ ਹੋਣਾ ਸੀਤਲ।
अच्छा, आठ लाख का है। तो सुक्कू बहुत महंगा पड़ जाएगा तो मैंने बैठाना इम्मा।
ਉਹ ਅਸੀਂ ਚਾਲੀ ਜਾਣੇ ਸੀਗੇ।
ਹੈਂ
आठ लाख का कह रहे हैं,
ਯੋ
चार लाख का पड़ेगा सब्सिडी आ।
ਆਹੋ।
ਇਹ ਪਾਣੀ ਕਿੰਨਾ ਪੈਂਦਾ ਜੀ?
ਲਓ ਜੀ,
ਹੈਂ?
ਪਾਣੀ ਕਿੰਨਾ ਪੈਂਦਾ?
ਦਸ ਲੀਟਰ ਦਾ ਟੈਂਕ ਹੈ ਜੀ ਇਹਦਾ। ਇਹ
ਹਾਂਜੀ
ਬੈਟਰੀਆਂ ਦੋ ਰੱਖੀਆਂ ਨੇ ਇਹਦੇ ਤੇ।
ਦਸ ਲੀਟਰ ਪਾਣੀ ਪੈਂਦਾ ਵੀ ਇੱਕ ਕਿੱਲੇ ਕਰੇਗਾ,
ਹਾਂਜੀ, ਅੱਧਾ ਕਿੱਲਾ ਕਰ ਦਿੰਦਾ ਜੀ।
ਨਹੀਂ, ਇੱਕ ਇੱਕ ਅੱਧਾ ਕਿੱਲਾ
ਅੱਧਾ ਕਿੱਲਾ
ਦਸ
ਪੱਚੀ ਕੁ ਲੀਟਰ ਲੈਂਦਾ ਜੇ ਤੁਸੀਂ ਝੋਨਾ ਇੱਕ ਲੀ- ਇੱਕ ਏਕੜ ਕਰਨਾ।
ਪਹਿਲੀ ਸਪਰੇਅ ਜੀ ਵੀਹ ਤੋਂ ਪੱਚੀ ਲੀਟਰ।
ਇਹ ਪਹਿਲੀ ਸਪਰੇਅ
ਹਾਂ
ਹਾਂਜੀ
ਤੇ
ਇੱਕ ਟੈਂਕ 'ਚ ਅੱਧਾ ਲੀ- ਅੱਧਾ ਕਿੱਲਾ ਕੱਢੂਗਾ,
ਹਾਂਜੀ
ਹਾਂ, ਅੱਧਾ ਕਿੱਲਾ ਕੱਢ।
ਦੋ ਟੈਂਕਾਂ 'ਚ ਕਿੱਲਾ ਹੋ ਗਿਆ।
ਮਤਲਬ ਵੀਹ ਲੀਟਰ ਹੈ ਕਿੱਲੇ ਦਾ, ਵੀਹ ਲੀਟਰ।
ਹਾਂਜੀ,
ਇਹਦੀ ਕੀਮਤ ਕਿੰਨੀ ਹੈ ਜੀ?
ਅੱਠ ਲੱਖ ਰੁਪਈਆ ਜੀ, ਪੰਜਾਹ ਪਰਸੈਂਟ ਸਬਸਿਡੀ ਹੈ ਜੀ।
ਅੱਠ ਲੱਖ ਰੁਪਈਏ।
ਲੇਕਿਨ ਇਹ ਲਾਇਸੈਂਸ ਲੈਣਾ ਪੈਂਦਾ ਉਡਾਣ ਲਈ ਨਾ, ਐ ਤੁਸੀਂ ਉਡਾ ਨਹੀਂ ਸਕਦੇ ਇਹਨੂੰ। ਇਹਦੀ ਟ੍ਰੇਨਿੰਗ ਹੁੰਦੀ ਹੈ, ਉਹ ਟ੍ਰੇਨਿੰਗ ਆਪਾਂ ਕੇਵੀਕੇ ਬਰਨਾਲਾ ਹੈ, ਕ੍ਰਿਸ਼ੀ ਵਿਗਿਆਨ ਕੇਂਦਰ, ਉੱਥੇ ਟ੍ਰੇਨਿੰਗ ਚੱਲਦੀ ਹੈ, ਸਟਾਰਟ ਹੋਣ ਵਾਲੀ ਹੈ ਇੱਕ ਦੋ ਮਹੀਨੇ 'ਚ।
ਅੱਛਾ ਜੀ। ਹਾਂਜੀ। ਅੱਛਾ ਜੀ।
ਅੱਛਾ ਜੀ।
ਹਾਂਜੀ, ਐ ਇਹਦੀ ਜੇ ਤੁਸੀਂ ਗੁੜਗਾਉਂ ਵਗੈਰਾ ਕਰੋਗੇ, ਉੱਥੇ ਸੱਤਰ ਅੱਸੀ ਹਜ਼ਾਰ ਰੁਪਏ ਪੇਮੈਂਟ ਲੈਂਦੇ ਆ ਟ੍ਰੇਨਿੰਗ ਕਰਵਾਉਣ ਦੇ।
ਹਾਂਜੀ।
अपने पास
ਨਹੀਂ, ਜੇ ਤੁਸੀਂ ਇਹ ਬੰਦਾ ਜਿਹੜਾ ਲੈਂਦਾ ਹੈ, ਉਹਨੂੰ ਟ੍ਰੇਨਿੰਗ ਤੁਸੀਂ ਕਰਾਓਗੇ?
ਹਾਂਜੀ, ਅਸੀਂ ਟ੍ਰੇਨਿੰਗ ਦਿੰਦੇ ਹਾਂ, ਚਲਾਉਣਾ ਸਿਖਾਉਂਦੇ ਹਾਂ, ਫਸਲਾਂ ਦੇ ਬਾਰੇ ਨੌਲੇਜ ਦਿੰਦੇ ਹਾਂ, ਕਿਸ ਫਸਲ 'ਤੇ ਕਿਹੜੇ ਦਵਾਈਆਂ ਯੂਜ਼ ਕਰਨੀਆਂ ਹੈ, ਉਹ ਸਾਰੀ ਨੌਲੇਜ ਦਿੱਤੀ ਜਾਂਦੀ ਹੈ ਟ੍ਰੇਨਿੰਗ 'ਚ।
ਹਾਂਜੀ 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 ਹਾਂਜੀ।
ਦਸ ਦਿਨ ਦੀ ਟ੍ਰੇਨਿੰਗ ਹੁੰਦੀ ਹੈ, ਪੰਜ ਦਿਨ ਡਰੋਨ ਦੀ, ਪੰਜ ਦਿਨ ਫਸਲਾਂ ਦੇ ਅਕੋਰਡਿੰਗ।
ਤੇ ਇਹਦੀ ਪੇ- ਪੇਮੈਂਟ ਨਗਦ ਦੇਣੀ ਪਏਗੀ ਜਾਂ ਕਿਸ਼ਤਾਂ ਹੁੰਦੀਆਂ?
ਜਿਹੜੇ ਤੁਸੀਂ ਇਹ ਕੰਪਨੀ ਤੋਂ ਖਰੀਦਦੇ ਹੋ, ਤਾਂ ਤੁਸੀਂ ਉਹਨਾਂ ਦਾ ਲੋਨ ਵੀ ਕਰਵਾ ਸਕਦੇ ਹੋ, ਜਿਵੇਂ ਪੰਜਾਹ ਪਰਸੈਂਟ ਇਹਦੀ ਸਬਸਿਡੀ ਮਿਲ ਜਾਂਦੀ ਹੈ, ਬਾਕੀ ਲੋਨ ਕਰਵਾ ਸਕਦੇ ਹੋ ਤੁਸੀਂ, ਤਿੰਨ ਪਰਸੈਂਟ ਲੋਨ 'ਤੇ ਹੋ ਜਾਂਦਾ।
ਹਾਂਜੀ। ਅੱਛਾ ਜੀ। ਮਤਲਬ ਲੱਖ ਰੁਪਏ ਭਰ ਕੇ ਤਿੰਨ ਲੱਖ, ਚਾਰ ਨਹੀਂ ਤਾਂ ਮਤਲਬ ਇਕੱਠੇ ਪੈਸੇ ਦੇਣੇ ਪੈਂਦੇ?
ਉਹ ਤੁਸੀਂ ਕੰਪਨੀ ਨਾਲ ਕਰ ਸਕਦੇ ਹੋ, ਕਿਉਂਕਿ ਪੇਮੈਂਟ ਬਾਅਦ ਚ ਆਉਂਦੀ ਹੈ ਇਹਦੀ ਸਬਸਿਡੀ ਨਾ, ਪਹਿਲੇ ਤੁਹਾਨੂੰ ਇਕੱਠੀ ਪੇਮੈਂਟ ਕਰਨੀ ਪਊਗੀ ਸਰ।
ਅੱਛਾ ਜੀ, ਸਬਸਿਡੀ ਬਾਅਦ ਚ। ਅੱਠ ਲੱਖ ਰੁਪਏ
ਇੱਕ ਵਾਰ ਤਾਂ ਪੂਰੇ ਭਰਨੇ ਪੈਣੇ ਜੀ।
जो और जो लोन वाला कराएगा ना, आपको कर दिया इकट्ठी तो
ਹਾਂ।
ਜੋ ਵੀ ਤੋਂ।
एक लोन वाला जुगाड़ है तो बस लोन पर मिल जाएगा, कोई दिक्कत नहीं है।
ਹਾਂ,
ਬਾਅਦ ਵਿੱਚ ਫਿਰ ਇਹਦੀ ਜਿਹੜੀ ਉਹ ਸਬਸਿਡੀ ਬਾਅਦ ਚ ਆ ਜਾਏਗੀ।
ਚਲੋ ਜੀ, ਬਾਅਦ ਚ ਆਊਗੀ।
कितने कितने टाइम चाहिए सब्सिडी?
ਸਬਸਿਡੀ ਪੰਜਾਹ ਪਰਸੈਂਟ ਹੈ।
नहीं, टाइम कितना लगेगा वापस आने में?
ਇੱਕ ਮਹੀਨੇ ਦੇ ਅੰਦਰ ਆ ਜੂਗੀ।
एक महीने।
ਚਲਾ ਲਓ ਜੀ। ਆ ਦੇਖੋ ਬਾਈ ਬਟੇਰ, ਕਬੂਤਰਾਂ ਵਰਗੇ ਬਟੇਰ ਦੇਖੋ ਚਿੱਟੇ ਚਿੱਟੇ। ਇੱਧਰ ਮੁਰਗਾ, ਮੁਰਗਾ ਦੇਖੋ।
ਟੰਡਾ ਪਿਆ ਦੇਖੋ ਇਹਨਾਂ ਦਾ, ਟੰਡਾ ਕਿਹਾ ਜਾ। ਇੱਧਰ ਆ ਦੇਖੋ ਟਰਕੀ, ਗਰਦਨ ਪਾ ਇਹਨਾਂ ਦੇ ਵਾਲ ਨਹੀਂ ਹੈ ਨੀ ਹੈ
ਇਸਤਰੀ ਹੋਣਾ।
ਹੈ। ਆ ਦੇਖੋ ਜੀ ਖਰਗੋਸ਼।
ਹਰੀਓ ਬਾਈ।
ਆ ਦੇਖੋ ਬਈ ਦੇਸੀ ਮੁਰਗੀ, ਬੜੇ ਪਿੰਜਰੇ ਚ ਗਿਆ ਹੈ ਹੈਂ।
ਮੁਰਗੀਆਂ ਮੁਰਗੀਆਂ।
ਅੱਛਾ,
ਇਹ
ਇਹ ਦੇਖੋ ਬਈ ਸਾਹੀਵਾਲ ਕੀ ਨਸਲ ਕਿਆ ਸੋਹਣੀ ਦੇਖੋ। ਇੱਧਰ ਐਚ ਐਫ ਜਰਸੀ ਦੇਖੋ ਕਿਆ ਸੋਹਣੀ, ਬਹੁਤ ਸੋਹਣੀਆਂ ਨਸਲ ਤਿਆਰ ਕਰੀ ਹੋਈ ਹੈ ਬਈ। ਆ ਦੇ ਦੇਖੇ ਕਿਸ ਤਰ੍ਹਾਂ ਕਿੰਨੀ ਪਿਓਰ ਸਾਹੀਵਾਲ ਹੈ। ਆ ਦੇਖ ਲੈ ਕੱਡੀ ਢੁੱਠ ਦੇਖ ਲੈ। ਪਰਲੀ ਸਾਈਡ ਮੈਸਾਂ ਬਈ, ਫੀਡ ਦੇਖੋ ਵਿੱਚ ਅਚਾਰ ਪਾਇਆ ਵਾ ਕੁੜਲੀਆਂ ਚ ਭਰੀਆਂ ਪਈਆਂ ਅਚਾਰ ਗੱਲ, ਫੀਡ ਕਰੀ ਵੀ ਗੱਲ ਮੂਹਰੇ ਬਈ। ਦੇਖ ਲਓ, ਦੇਖੋ ਬਈ ਮਛਲੀਆਂ ਉਧਰ, ਬੱਤਕ ਦੇਖੋ ਅੱਗੇ ਉਹ ਬੱਤਕ ਹੈ, ਪਰਾਂ ਨੂੰ ਹੋਰ ਬੱਤਕ ਦਿਖਾਉਂਗੇ।
ਬੱਤਖ ਬੱਤਖ ਪਰਾਂ ਨੂੰ ਚੱਲ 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 ਪਰਾਂ।
ਲੈ ਬੱਤਕ ਚੱਲ ਅੱਗੇ ਨੂੰ
आगा वो जो भी था, मैं वीडियो बनानी मैं वीडियो बनानी मैं।
ਹੈਂ, ਚੱਲ ਬਣਾ ਦੋ ਰਿਹਾ ਮੈਂ, ਚੱਲ ਅੱਗੇ ਨੂੰ। ਦੇਖੋ ਕਿਆ ਸੋਹਣੀਆਂ ਹੈਂ,
ਤਿੰਨ ਹੈ।
ਦੇਖੋ ਕਿੰਨਾ ਪਿਆਰਾ ਕਲਰ ਹੈ ਬਾਈ, ਬਹੁਤ ਸੋਹਣੀਆਂ ਲੱਗ ਰਹੀਆਂ। ਕਿਆ ਸੋਹਣੀ ਸੋਹਣੀਆਂ ਪਾਥੀਆਂ ਪੱਥੀਆਂ ਵੀਆਂ ਦੇ। ਹੂੰ